ਮੈਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਿਹਾ, ਮੈਂ ਜੋ ਹਕੀਕਤ ਹੈ ਤੁਹਾਨੂੰ ਉਹ ਦੱਸ ਰਿਹਾ। ਸਾਰਿਆਂ ਤੋਂ ਪਹਿਲਾਂ ਜੈ ਮਾਤਾ ਦੀ। ਮਾਤਾ ਰਾਣੀ ਸਭ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਅਤੇ ਤੰਦਰੁਸਤੀ ਬਖਸ਼ੇ। ਕਲਾਕਾਰੀ ਅਤੇ ਆਪਸੀ ਭਾਈਚਾਰੇ ਦਾ ਸੁਮੇਲ ਨੂੰ ਦਰਸਾਉਂਦੀ ਹੋਈ ਆਹ ਦੋ ਨੌਜਵਾਨਾਂ ਦੀ ਤਸਵੀਰ। ਇੱਕ ਨੌਜਵਾਨ ਦਾ ਨਾਮ ਹੈ ਦੀਪਕ ਸ਼ਰਮਾ, ਜੋ ਹਿੰਦੂ ਧਰਮ ਨਾਲ ਸੰਬੰਧਿਤ ਹੈ। ਦੂਸਰੇ ਨੌਜਵਾਨ ਦਾ ਨਾਮ ਹੈ ਸਲੀਮ ਖਾਨ, ਜੋ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਹੈ। ਸੁਮੇਲ ਕਿੰਨਾ ਵਧੀਆ ਹੋਇਆ ਦੇਖੋ। ਇੱਥੋਂ ਆਪਾਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਆਪਸੀ ਭਾਈਚਾਰਾ ਤੋਂ ਵੱਡੀ ਕੋਈ ਵੀ ਗੱਲ ਨਹੀਂ ਹੈ। ਇਸ ਲਈ ਆਪਾਂ ਸਾਰੇ ਆਪਸੀ ਭਾਈਚਾਰੇ ਨੂੰ ਬਣਾ ਕੇ ਰੱਖੀਏ। ਜਿਸ ਤਰ੍ਹਾਂ ਇਹਨਾਂ ਨੇ ਦੋਵਾਂ ਨੇ ਸੁਮੇਲ ਕਰਕੇ ਮਾਤਾ ਰਾਣੀ ਦੇ ਨਵਰਾਤਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਭੇਟ ਕੱਢੀ ਹੈ। ਮਹਾਰਾਣੀ ਮਾਤਾ ਰਾਣੀ ਇਹਨਾਂ ਬੱਚਿਆਂ 'ਤੇ ਵੀ ਮਿਹਰ ਭਰਿਆ ਹੱਥ ਰੱਖੇ, ਇਹਨਾਂ ਨੂੰ ਕਾਮਯਾਬੀ ਦੇਵੇ। ਵੱਡੀ ਗੱਲ ਸੁਮੇਲ ਦੀ ਆ ਜਾਂਦੀ ਹੈ ਫਿਰ। ਸੁਮੇਲ, ਆਪਸੀ ਭਾਈਚਾਰਾ ਤੋਂ ਵੱਡੀ ਕੋਈ ਵੀ ਗੱਲ ਨਹੀਂ ਹੈ ਇਸ ਸੰਸਾਰ 'ਤੇ। ਇਸ ਲਈ ਸਾਰੇ ਆਪਾਂ ਰਲ ਮਿਲ ਕੇ ਰਹੀਏ। ਮਹਾਮਾਈ ਦੇ ਨਵਰਾਤੇ ਸ਼ੁਰੂ ਹੋਣ ਵਾਲੇ ਨੇ, ਘਰਾਂ ਦੇ ਵਿੱਚ ਮਹਾਮਾਈ ਦੀ ਜੋਤ ਵੀ ਪ੍ਰਚੰਡ ਹੋਣੀ ਹੈ। ਮਹਾਮਾਈ ਸਭ 'ਤੇ ਮਿਹਰ ਭਰਿਆ ਹੱਥ ਰੱਖੇ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ, ਕਿਉਂਕਿ ਇਹ ਦੋਵੇਂ ਨੌਜਵਾਨਾਂ ਵੱਲੋਂ, ਉਮਰ ਭਾਵੇਂ ਇਹਨਾਂ ਦੀ ਛੋਟੀ ਹੈ, ਸੁਨੇਹਾ ਵੱਡਾ ਦੇ ਕੇ ਗਏ ਨੇ। ਜੈ ਮਾਤਾ ਦੀ।